ਤੂੰ ਲਾ ਲਾ ਵੀ ਪਚੱਤਰ ਅੱਸੀ ਪੈਸੇ ਟਾਇਰ ਹੈ।
ਠੀਕ ਹੈ ਜੀ।
ਹਾਂ, ਤੇਰਾਂ ਵਾਲੇ ਚੰਗਾ ਟਰੈਕਟਰ ਆ, ਵਧੀਆ। ਇਹ ਬਾਰਾਂ ਮਾਡਲ ਹੈ।
ਹਾਂਜੀ।
ਕ੍ਰਾਸ ਕਰਦੇ ਇੰਜਨ ਵਾਲਾ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਹੈ।
ਠੀਕ ਹੈ ਜੀ।
ਟਰੈਕਟਰ ਚੰਗਾ, ਕੈਮਰਾ ਤੂੰ ਮਾਰ ਦੇ ਇਹਦੇ ਪਾਸੇ ਪਾਸੇ। ਇਹਦੇ ਨਾਲ ਦੇ ਟਾਇਰ ਹੈ ਪਚਾਸੀ ਪੈਸੇ, ਇੱਕੀ ਮਾਡਲ ਹੈ ਟਰੈਕਟਰ।
ਠੀਕ ਹੈ ਜੀ। ਵੱਧ ਨਾ ਕਹੋ।
ਵੱਧ ਨਾ ਕਹੋ, ਫਿਰ ਜਦੋਂ ਘੱਟ ਚੀਜ਼ ਨਿਕਲਦੀ ਹੈ ਅਗਲੇ ਨੂੰ ਹਰਖ ਜਿਹਾ ਆਉਂਦਾ ਆ ਕੇ ਫਿਰ।
ਹਾਂਜੀ ਹਾਂਜੀ।
ਚੌਦਾਂ ਮਾਡਲ ਹੈ।
ਚੌਦਾਂ ਮਾਡਲ ਆ ਗਿਆ।
ਹਾਂ, ਪੰਦਰਾਂ ਵਾਲੇ ਟਾਇਰ ਨਵੇਂ ਆ ਬੀਕੇਟੀ ਦੇ। ਇਹ ਪਲੱਸ ਵਾਲਾ ਟਰੈਕਟਰ ਹੈ, ਅੱਠ ਮਾਡਲ ਹੈ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਬਾਦਲ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਭਰਾ?
ਸਿਕੰਦਰ ਠੀਕ ਹੈ?
ਵਧੀਆ, ਚੜ੍ਹਦੀ ਕਲਾ।
ਵਧੀਆ।
ਹੋਰ ਘੈਂਟ ਹੈ ਗੱਲਬਾਤ?
ਪੂਰੀ ਘੈਂਟ ਹੈ।
ਕਣਕ ਕੁਣਕ ਬੀਜ ਗਈ?
ਹਾਂ ਹਾਂ, ਵਿਹਲੇ ਹੁਣ ਇਹ ਤੋਂ ਬਾਅਦ।
ਚਲੋ ਵਿਹਲੇ ਹੋ?
ਹਾਂ।
ਠੀਕ ਹੈ, ਹੁਣ ਟਰੈਕਟਰ ਵੇਚਣ ਤੇ ਹੋ ਗਏ?
ਬਸ ਟਰੈਕਟਰ ਵੇਚਣ ਦੀ ਹੈ ਸਾਰਾ ਸਿਆਲ।
ਠੀਕ ਹੈ।
ਚੰਗਾ ਟਰੈਕਟਰ ਲਿਆਉਣਾ, ਜੇ ਵਿਕ ਗਿਆ ਠੀਕ ਹੈ, ਨਹੀਂ ਘਰੇ।
ਨਹੀਂ ਘਰੇ।
ਹੋਰ
ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਹੁੰਦੇ ਆ ਬਾਦਲ ਆਪਣੇ ਕੋਲੇ?
ਹੈਗੇ ਨੇ ਆਪਣੇ ਕੋਲੇ ਅੱਠ ਟਰੈਕਟਰ ਆ।
ਅੱਠ ਟਰੈਕਟਰ।
ਹਾਂ।
ਤੇ ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਓਕੇ ਬਈ, ਜਿਹੜੇ ਦੀ ਐਨਓਸੀ ਨਿਕਲੂਗੀ ਉਹਦੀ ਹਾਂ ਕਹਾਂਗੇ, ਜਿਹੜੇ ਦੀ ਨਹੀਂ ਨਿਕਲਦੀ ਉਹਦੀ ਨਾ ਕਹਾਂਗੇ।
ਇੱਕ ਨੰਬਰ। ਠੀਕ ਹੈ।
ਦਸ ਮਾਡਲ ਤੋਂ ਥੱਲੇ ਕਿਸੇ ਦੀ ਐਨਓਸੀ ਨਿਕਲਦੀ ਨਹੀਂ।
ਦਸ ਮਾਡਲ ਤੋਂ ਨਿਕਲਦੀ ਨਹੀਂ।
ਕਿਸੇ ਦੀ ਨਹੀਂ ਨਿਕਲਦੀ।
ਠੀਕ ਹੈ ਜੀ। ਤੇ ਲੋਕੇਸ਼ਨ ਕੀ ਹੈ ਤੁਹਾਡੀ ਆਪ?
ਲੋਕੇਸ਼ਨ ਤਲਵੰਡੀ ਦੇ ਨਾਲ ਆ, ਛੇ ਕਿਲੋਮੀਟਰ ਸ਼ੇਖਪੁਰਾ ਪਿੰਡ ਹੈ।
ਤੇ ਉੱਥੇ ਘਰੇ ਵੀ ਕੱਢਦੇ ਆ ਆਪਣੇ ਟਰੈਕਟਰ?
ਘਰੇ ਬਸ ਇੱਕ ਦੋ ਘਰੇ ਲੈ ਜਾਂਦੇ, ਬਾਕੀ ਤਲਵੰਡੀ ਹੁੰਦੇ ਟਰੈਕਟਰ।
ਤਲਵੰਡੀ ਹੁੰਦੀ ਹੈ।
ਹਾਂ।
ਹੁਣ ਆਪਾਂ
ਉਹ ਤਾਂ ਦੱਸਿਆ ਜਾਂਦਾ, ਫੋਨ ਤੇ ਹੋ ਜਾਂਦੀ ਹੈ ਗੱਲ ਨਾ।
ਫੋਨ ਤੇ ਹੋ ਜਾਂਦੀ ਹੈ ਗੱਲ।
ਚੀਜ਼ ਲੈਣੀ ਆ ਉਹਦਾ ਦੱਸਿਆ ਜਾਊਗਾ ਵੀ ਫਲਾਣੇ ਥਾਂ ਟਰੈਕਟਰ ਖੜਾ।
ਠੀਕ ਹੈ ਜੀ।
ਹਾਂ।
ਤੇ ਹੁਣ ਆਪਾਂ ਇੱਥੋਂ ਸਟਾਰਟ ਕਰਦੇ ਹਾਂ ਤਿੰਨ ਸੌ ਤੇਤੀ ਤੋਂ, ਐਸਰ ਤੋਂ। ਇਹ ਦੱਸੀ ਬਾਈ ਇਹਦੇ ਬਾਰੇ।
ਸੱਤ ਮਾਡਲ ਹੈ।
ਹਾਂਜੀ।
ਤੂੰ ਲਾ ਲਾ ਵੀ ਪਚੱਤਰ ਅੱਸੀ ਪੈਸੇ ਟਾਇਰ ਹੈ।
ਠੀਕ ਹੈ ਜੀ।
ਹਾਂ, ਤੇਰਾਂ ਵਾਲੇ ਚੰਗਾ ਟਰੈਕਟਰ ਆ, ਵਧੀਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਓਕੇ ਆ ਜਮਾ।
ਇੰਜਨ ਗੇਅਰ ਦਾ ਓਕੇ ਹੈ।
ਹਾਂ, ਮਰਾੜਾਂ ਦੀ ਟੱਚਿੰਗ ਤੇ ਰਿੰਬਾਂ ਦੀ ਹੋਈ ਆ।
ਮਗਰੇਟਾਂ ਦੀ ਹੋਈ ਹੈ।
ਮਰਾੜਾਂ ਦੀ ਰਿੰਬਾਂ ਦੇ ਵੀ ਵੱਜਿਆ ਮਾੜਾ ਮੋਟਾ।
ਠੀਕ ਹੈ ਜੀ।
ਤੇ ਸ਼ੋਅ ਬਾਡੀ ਲੈਣਾ ਰੀਜਨਲ ਹੈ।
ਸੋ ਬਾਡੀ ਲਾਈਨ ਦਾ ਰੇਨ ਨਾਲ। ਠੀਕ ਹੈ। ਤੇ ਮਾਡਲ ਕਿੰਨੇ ਆ ਇਹ?
ਇਹ ਸੱਤ।
ਸੱਤ।
ਸੱਤ ਮਾਡਲ ਹੈ।
ਤੇ ਰੇਟ ਕਿੰਨਾ ਬਾਈ?
ਰੇਟ ਤੂੰ ਦੱਸਣਾ, ਤੂੰ ਦੱਸ ਦੇ, ਕਿਉਂ ਤੇਰੇ ਨਾਲ ਪਹਿਲੀ ਵਾਰੀ ਵਾਹ ਪਿਆ।
ਮੇਰੇ ਨਾਲ ਪਹਿਲੀ ਇੱਕ ਨੱਬੇ ਕਰੀ ਖੜਾ ਹੈ।
ਇਹਦੇ ਵਿੱਚੋਂ ਆਪਾਂ ਇੱਕ ਸੱਠ ਦਾ ਦੇ ਦਾਂਗੇ ਯਾਰ।
ਇੱਕ ਸੱਠ ਦਾ?
ਹਾਂ।
ਬਾਦਲ ਹਿਸਾਬ ਨਾਲ ਕਰ ਲੈ ਯਾਰ।
ਮੈਂ ਹਿਸਾਬ ਨਾਲ ਨਵੇਂ ਟਾਇਰ ਰੇਟਰ ਦੇਖ ਪਹਿਲਾਂ।
ਟਰੈਕਟਰ ਚੰਗਾ ਪਰ ਹਿਸਾਬ ਨਾਲ ਕਰ।
ਹਿਸਾਬ ਹੋਰ ਕਰ ਦਾਂਗੇ ਕੋਈ ਮਾੜਾ ਮੋਟਾ ਮਾਨਤਾਨ ਤੇਰਾ।
ਯਾਰ ਪਚਵੰਜਾ ਦਾ ਲੈ ਜਿਓ।
ਹਾਂ ਹਾਂ,
ਪਚਵੰਜਾ ਦਾ ਹੱਕ ਲਿਓ। ਮੂਹਰੇ ਅੱਠ ਸੌ ਪਚਵੰਜਾ ਆ ਗਿਆ। ਇਹਦੇ ਬਾਰੇ ਦੱਸੀ ਬਾਈ ਬਾਦਲ।
ਇਹ ਬਾਰਾਂ ਮਾਡਲ ਹੈ।
ਹਾਂਜੀ।
ਕ੍ਰਾਸ ਕਰਦੇ ਇੰਜਨ ਵਾਲਾ।
ਠੀਕ ਹੈ ਜੀ।
ਤੇ ਟਾਇਰ ਇਹਦੇ ਹੈਗੇ ਨੱਬੇ ਪੈਸੇ।
ਨੱਬੇ ਪੈਸੇ।
ਮੂਹਰਲੇ ਅੱਸੀ ਹੋਣਗੇ।
ਠੀਕ ਹੈ ਜੀ।
ਟਰੈਕਟਰ ਚੰਗਾ ਹੈ।
ਇੰਜਨ ਗੇਅਰ ਦਾ ਵੀ ਚੰਗਾ?
ਇੰਜਨ ਗੇਅਰ ਦਾ ਓਕੇ, ਆਪਾਂ ਕਣਕ ਬੀਜੀ ਇਹਦੇ ਨਾਲ।
ਕਣਕ ਬੀਜੀ ਹੈ। ਰੰਗ ਪੇਂਟ ਦਾ?
ਰੰਗ ਪੇਂਟ ਦਾ ਓਰੀਜਨਲ ਆ ਬਾਈ।
ਰੰਗ ਪੇਂਟ ਦਾ ਰੀਜਨਲ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ, ਸਾਰਾ ਰੀਜਨਲ ਟਰੈਕਟਰ ਹੈ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਕਿੰਨੇ ਰਹੂ?
ਇਹ ਬਾਰਾਂ।
ਬਾਰਾਂ। ਤੇ ਰੇਟ?
ਰੇਟ ਇਹ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਪਚਾਸੀ ਦਾ। ਤਿੰਨ ਅੱਸੀ ਦਾ ਲੈ ਜਾਣ ਯਾਰ, ਪਚਾਸੀ ਦਾ ਕੀ ਮਤਲਬ ਹੈ?
ਹਾਂ ਚੱਲ ਇਹ ਜਿਹਾ ਤਾਂ ਹੋ ਜੂ, ਕੋਈ ਗੱਲ ਨਹੀਂ। ਟਰੈਕਟਰ ਚੰਗਾ, ਟਰੈਕਟਰ ਦੇ ਵਿੱਚ ਲਾਂਭਾ ਨਹੀਂ ਆਉਂਦਾ ਜਮਾ।
ਲਾਂਭਾ ਨਹੀਂ ਆਉਂਦਾ ਟਰੈਕਟਰ ਦੇ ਵਿੱਚ ਮਿੱਤਰੋ, ਲਾਂਭਾ ਨਹੀਂ ਆਉਂਦਾ, ਚੰਗਾ ਟਰੈਕਟਰ ਹੈ।
ਜਮਾ ਹੀ ਚੰਗਾ ਹਾਂ।
ਮੂਹਰੇ ਦੋ ਸੌ ਇਕਤਾਲੀ ਆ ਗਿਆ ਮੈਸੀ, ਇਹਦੇ ਬਾਰੇ ਦੱਸੀ ਬਾਈ।
ਦੋ ਸੌ ਇਕਤਾਲੀ ਮੈਸੀ, ਟਾਇਰ ਨੱਬੇ ਪੈਸੇ ਹੋਣਗੇ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਹੈ।
ਠੀਕ ਹੈ ਜੀ।
ਟਰੈਕਟਰ ਚੰਗਾ, ਕੈਮਰਾ ਤੂੰ ਮਾਰ ਦੇ ਇਹਦੇ ਪਾਸੇ ਪਾਸੇ।
ਠੀਕ ਹੈ ਜੀ। ਟਰੈਕਟਰ ਚੰਗਾ ਪਿਆ ਹਨਾ?
ਹਾਂ।
ਇੱਕ ਬੁੱਕਲ ਵਾਲਾ ਟਰੈਕਟਰ ਹੈ ਕਹਿੰਦੇ ਇਹ।
ਹਾਂ, ਤੇ ਰੇਟ ਇਹਦਾ ਚਾਰ ਮਾਡਲ ਹੈ, ਦੋ ਪਚਵੰਜਾ ਲਿਖਿਆ, ਲੈਸ ਕਰ ਦਾਂਗੇ, ਪੈਂਤੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਪੈਂਤੀ ਦਾ, ਦੋ ਪੈਂਤੀ ਦਾ, ਤੀਹ ਦੇ ਇਲਜ਼ਾਮ ਯਾਰ, ਛੋਟਾ ਜਿਹਾ ਟਰੈਕਟਰ ਹੈ।
ਦੋ ਪੈਂਤੀ ਦਾ। ਚਲ ਕੋਈ ਨਹੀਂ, ਫਿਰ ਕਰ ਦਾਂਗੇ ਕਰ ਦਾਂਗੇ।
ਹੈ ਤੀਹ ਹਜ਼ਾਰ ਦਾ ਲੈ ਜਾਓ ਮਿੱਤਰੋ।
ਹਾਂ,
ਮੂਰੇ ਆ ਗਿਆ ਡੀ ਆਈ ਪੈਂਤੀ, ਇਹਦੇ ਬਾਰੇ ਦੱਸੀ ਸੋਨਾਲੀਕਾ।
ਇਹਦੇ ਨਾਲ ਦੇ ਟਾਇਰ ਆ ਪਚਾਸੀ ਪੈਸੇ, ਇੱਕੀ ਮਾਡਲ ਆ ਟਰੈਕਟਰ, ਤੇ ਟਰੈਕਟਰ ਚੰਗਾ ਪੂਰਾ।
ਠੀਕ ਹੈ ਜੀ, ਠੀਕ ਹੈ।
ਹਾਂ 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 ਇੰਜਨ ਗੇਅਰ ਦਾ ਚੰਗਾ, ਇਹਦੀ ਐਨਓਸੀ ਵੀ ਮਿਲ ਜੂ, ਲੋਨ ਫਾਈਨੈਂਸ ਵੀ ਹੋ ਜੂ ਇਹਦੇ ਤੇ।
ਪ੍ਰੈਸ਼ਰ ਕਟਾਈ ਆ ਗਿਆ, ਇੰਜਨ ਗੇਅਰ ਦਾ ਵੀ ਚੰਗਾ, ਲੋਨ ਫਾਈਨੈਂਸ ਵੀ ਹੋ ਜੂ, ਐਨਓਸੀ ਵੀ ਮਿਲ ਜੂ।
ਹਾਂ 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 ਟੌਪ ਮਾਡਲ ਟਰੈਕਟਰ ਹੈ,
ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਚ ਹੈ ਤੇ ਰੰਗ ਪੇਂਟ ਦਾ ਵੀ ਉਨਾ ਹੀ ਚੰਗਾ, ਰੰਗ ਪੇਂਟ ਦਾ ਵੀ ਸਾਰਾ ਰੇਂਜ ਨਾਲ।
ਸਾਰਾ ਰੀਜਨਲ ਟਰੈਕਟਰ ਹੈ।
ਤੇ ਮਾਡਲ ਇਹ ਰੇਟ
ਮਾਡਲ ਇੱਕੀ, ਰੇਟ ਪੈਂਤੀ ਹਜ਼ਾਰ, ਚਾਰ ਪੈਂਤੀ,
ਚਾਰ ਚਾਰ ਪੈਂਤੀ ਦਾ ਦੇਣੀ ਆ ਕਿ ਨਾ ਕਿਵੇਂ?
ਕੁਛ ਨਾ ਕੁਛ ਕਰ ਦਾਂਗੇ, ਮੌਕੇ ਤੇ ਹੋ ਜੂਗਾ।
ਉਹ ਯਾਰ ਚਾਰ ਤੀਹ ਦਾ ਲੈ ਜਿਓ ਮਿੱਤਰੋ। ਊਂ ਤਾਂ ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਇਹਦੀ, ਪੈਂਤੀ ਦਾ ਇਹ ਕਹਿੰਦੇ ਦੇਵਾਂਗੇ।
ਹਾਂ ਹਾਂ ਤੇ ਟਾਇਰ ਕੈਮਰਾ ਮਾਰਦੇ, ਟਾਇਰ ਟੂਰ ਨਾਲ ਦੇ ਚਾਰੇ ਦਿਖਾ ਦੇ ਅਗਲੇ।
ਟਾਇਰ ਚਾਰੇ ਨਾਲ ਦੇ ਨੇ, ਚਾਰ ਤੀਹ ਦਾ ਕਦੋਂ ਮਰਜ਼ੀ ਹੱਕ ਕੇ ਲੈ ਜਿਓ, ਬਾਦਲ ਨੂੰ ਪੁੱਛਿਓ ਵੀ ਨਾ, ਚੰਗਾ ਟਰੈਕਟਰ ਹੈ ਪੂਰਾ। ਅੱਗੇ ਆ ਗਿਆ ਬਵੰਜਾ ਚਾਰ, ਇਹਦੇ ਬਾਰੇ ਦੱਸਿਓ ਜੀ।
ਇਹ ਵੀ ਪੰਜਾਬ ਨੰਬਰ ਹੈ।
ਹਾਂਜੀ, ਕਾਲੇ ਢੱਡ ਵਾਲਾ,
ਟਾਇਰ ਤੁਸੀਂ ਮੰਨ ਲਓ ਵੀ ਅੱਧੇ ਕ ਮੰਨ ਲਓ ਹਨਾ।
ਟਾਇਰ ਅੱਧੇ ਕੁ ਨੇ ਬਸ, ਹਾਂ ਮਗਰਲੇ ਅੱਧੇ ਕੁ, ਮੂਹਰਲੇ ਸੱਠ ਸੱਤਰ ਪੈਸੇ ਹੋਣੇ।
ਹਾਂ ਟਰੈਕ ਹਾਂ ਹਾਂ ਸੱਠ ਸੱਤਰ ਪੈਸੇ, ਸੱਤਰ ਪੈਸੇ ਲਾ ਲਾ, ਮੂਹਰਲੇ ਵੀ ਅੱਧੇ ਕਹਿਣਾ, ਅੱਧੇ ਕਹਦੇ ਤਾਂ ਕੋਈ ਨਹੀਂ, ਘੱਟ ਗਿਆ ਚੰਗਾ, ਵੱਧ ਨਾ ਕਹੋ, ਫਿਰ ਜਦੋਂ ਘੱਟ ਚੀਜ਼ ਨਿਕਲਦੀ ਹੈ ਅਗਲੇ ਨੂੰ ਹਰਖ ਜਿਹਾ ਆਉਂਦਾ ਆ ਕੇ ਫਿਰ।
ਹਾਂ ਹਾਂ ਹਾਂ, ਵੱਧ ਨਾ ਕਹੋ। ਹਾਂਜੀ ਹਾਂਜੀ।
ਹਾਂ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ।
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਤੇ ਮਾਡਲ ਰੇਟ ਫਿਰ ਦੇਣਾ ਕਿੰਨੇ ਦਾ?
ਮਾਡਲ ਅੱਠ, ਇੱਥੇ ਤਿੰਨ ਪੰਦਰਾਂ ਲਿਖੇ, ਕਰ ਦਾਂਗੇ ਲੈਸ ਪਚਾਸੀ ਹਜ਼ਾਰ ਦਾ, ਪਚਾਸੀ ਹਜ਼ਾਰ ਦਾ ਦੇ ਦਾਂਗੇ, ਦੋ ਪਚਾਸੀ ਦਾ
ਤੂੰ ਦੱਸ ਯਾਰ ਬਾਦਲ, ਅੱਜ ਤੇਰੀ ਪਹਿਲੀ ਵੀਡੀਓ ਹੈ। ਓ ਯਾਰ ਅੱਸੀ ਦਾ ਲੈ ਜਿਓ ਯਾਰ, ਬਾਦਲ ਪੰਜ ਹਜ਼ਾਰ ਧਰੀ ਜਾਂਦਾ ਉੱਤੇ, ਅੱਸੀ ਦਾ ਲੈ ਜਾਓ। ਬਾਕੀ ਕੋਈ ਜੇ ਆਪ ਵੀ ਤੁਸੀਂ ਹੰਬਲਾ ਮਾਰ ਲਓਗੇ ਮਾੜਾ ਮੋਟਾ, ਹੋਰ ਵੀ ਬਾਦਲ ਘਟ ਜੂ, ਘਟ ਜਾਏਗਾ ਬਾਦਲ ਜੇ ਹੰਬਲਾ ਮਾਰਿਆ ਹੋ ਜੂਗਾ, ਹੱਸੀ ਜਾਂਦਾ ਹੋ ਜੂਗਾ ਥੋੜਾ।
ਹੋ ਜੂਗਾ ਥੋੜਾ ਬਹੁਤਾ ਹੋ। ਹਾਂ ਨਹੀਂ ਨਹੀਂ ਥੋੜਾ ਬਹੁਤਾ ਹੋ, ਚੰਗੀ ਚੀਜ਼ ਦੇ ਵਿੱਚ ਪਤਾ ਕੀ ਗੱਲ ਆ, ਚੰਗੀ ਚੀਜ਼ ਚ ਕਰੇ ਹੀ ਜਾਂਦਾ ਮਾੜਾ ਮੋਟਾ ਹਨਾ, ਤੇ ਕੋਈ ਗਿਣ ਕੇ ਪਾਏ ਨਹੀਂ ਹੁੰਦੇ ਪੈਸੇ।
ਹਾਂ ਹਾਂ, ਗਿਣ ਕੇ ਪਾਏ ਨਹੀਂ ਹੁੰਦੇ।
ਹਾਂ, ਆਪਾਂ ਹਰੇਕ ਨਾਲ ਵਰਤਣ ਵਾਲੇ ਬੰਦੇ, ਆਪਾਂ ਵਿਗਾੜਨ ਵਾਲੇ ਬੰਦੇ ਨਹੀਂ ਹਨਾ।
ਠੀਕ ਹੈ, ਮੈਨੂੰ ਨਾਰਾਜ਼ ਨਹੀਂ ਕੀਤਾ।
ਕਿਸੇ ਨੂੰ ਮੋੜਿਆ ਨਹੀਂ, ਜਿਹੜਾ ਗਾਹਕ ਆ ਗਿਆ ਉਹਨੂੰ ਕਿਤੇ ਨਹੀਂ ਮੋੜਿਆ। ਨਾ ਨਾ ਨਾ।
ਠੀਕ ਹੈ। ਮੂਰੇ ਸੱਤ ਸੌ ਪੰਜਾਹ ਆ ਗਿਆ ਸੋਨਾਲੀਕਾ, ਦੱਸੀ ਬਾਈ ਬਾਦਲ ਇਹਦੇ ਬਾਰੇ।
ਚੌਦਾਂ ਮਾਡਲ ਹੈ।
ਚੌਦਾਂ ਮਾਡਲ ਆ ਗਿਆ।
ਹਾਂ, ਪੰਦਰਾਂ ਵਾਲੇ ਟਾਇਰ ਨਵੇਂ ਆ ਬੀਕੇਟੀ ਦੇ, ਤੇ ਮੂਹਰਲੇ ਟਾਇਰ ਹੈਗੇ ਅੱਧੇ।
ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਸੋਹਣਾ ਹੈ।
ਟਰੈਕਟਰ ਸੋਹਣਾ ਹੈ।
ਹਾਂ, ਸਾਰੇ ਕੈਮਰਾ ਘੁਮਾ ਦੇ, ਪੂਰਾ ਵਧੀਆ ਬਾਈ ਇੰਜਨ ਗੇਅਰ ਦਾ।
ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦਾ ਓਕੇ ਹੈ, ਡਬਲ ਡਿਸਟ੍ਰੀਬਿਊਟਰ ਚ ਹੈ ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ ਮਿੱਤਰੋ। ਮਾਡਲ ਰੇਟ
ਮਾਡਲ ਚੌਦਾਂ, ਰੇਟ ਰੇਟ ਤਿੰਨ ਪਚਾਨਵੇਂ, ਆਪਾਂ ਬਾਹਲਾ ਲਿਖੇ ਨਹੀਂ ਰੇਟ।
ਲਿਖਿਆ ਨਹੀਂ, ਦੇਣਾ ਕਿੰਨੇ ਦਾ ਫਿਰ?
ਹਾਂ, ਦੇ ਦਾਂਗੇ ਪੈਂਹਠ ਹਜ਼ਾਰ ਦਾ ਦੇ ਦਾਂਗੇ, ਤਿੰਨ ਪੈਂਹਠ ਦਾ।
ਯਾਰ ਹਿਸਾਬ ਨਾ ਕਰ ਲਾ। ਹੈ ਟਰੈਕਟਰ ਚੰਗਾ ਹੈ
ਤੂੰ ਟਰੈਕਟਰ ਵੀ ਦੇਖ, ਟਾਇਰ ਦੇਖ, ਤੇ ਇੰਨੇ ਦਾ ਕੋਈ ਨਹੀਂ ਦਿੰਦਾ। ਚੌਦਾਂ ਮਾਡਲ ਟਰੈਕਟਰ ਤਿੰਨ ਲੱਖ ਪੈਂਹਠ ਹਜ਼ਾਰ ਦਾ, ਨਵੇਂ ਟਾਇਰਾਂ 'ਚ ਦਿੰਦਾ ਨਹੀਂ।
ਯਾਰ, ਮੈਂ ਤਾਂ ਫਿਰ ਮੈਂ ਤਾਂ ਕਹੂੰਗਾ ਬਾਦਲ, ਮੈਂ ਤਾਂ ਕਹੂੰਗਾ ਬਾਦਲ ਸੱਠ ਦਾ ਲੈ ਜਿਓ ਮਿੱਤਰੋ।
ਉਹਨਾਂ ਕਹਤਾ ਕੋਈ ਨਹੀਂ, ਹੋ ਜਾਊਗਾ।
ਹੋਰ ਵੀ ਕਰ ਦੇਗਾ ਬਾਈ। ਮੇਰੀ ਗੱਲ ਸੁਣੋ, ਜਿਹੜੇ ਹਿਸਾਬ ਨਾਲ ਬਾਈ ਡਿਸਕਾਊਂਟ ਕਰ ਰਿਹਾ ਨਾ, ਪਹਿਲੀ ਬਾਈ ਦੀ ਵੀਡੀਓ ਆ ਨਾ, ਚੀਜ਼ ਪਸੰਦ ਆਉਣ ਦੀ ਗੱਲ ਹੈ ਤੁਹਾਡੀ।
ਹਾਂ, ਚੀਜ਼ ਪਸੰਦ ਆਉਣ ਦੀ ਗੱਲ ਆ ਅਗਲੇ ਦੇ ਹਨਾ, ਮੋੜਨਾ ਤਾਂ ਆਪਾਂ ਕਿਸੇ ਨੂੰ ਹੈ ਹੀ ਨਹੀਂ।
ਬਾਕੀ ਡਿਸਕਾਊਂਟ ਕਰ ਰਿਹਾ, ਕਹਿੰਦਾ ਮੌਕੇ ਤੇ ਹੋਰ ਵੀ ਆਪਾਂ ਹਲਕਾ ਫੁਲਕਾ ਕਰਾਂਗੇ ਮਾਨਤਾਨ।
ਹਾਂ,
ਮੂਰੇ ਸੱਤੀ ਤੀਹ ਆ ਗਿਆ, ਇਹਦੇ ਬਾਰੇ ਦੱਸੀ ਬਾਈ।
ਇਹ ਪਲੱਸ ਵਾਲਾ ਟਰੈਕਟਰ ਹੈ, ਅੱਠ ਮਾਡਲ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਹੈਗੇ ਨੇ ਟਰੈਕਟਰ ਦੇ ਸੱਠ ਤੋਂ ਪੈਂਹਠ ਪੈਸੇ।
ਠੀਕ ਹੈ ਜੀ।
ਟਰੈਕਟਰ ਇਹ ਨਾਲ ਸਾਰਾ ਜਿੰਨਾ ਵੀ ਹੈਗਾ ਨਾ, ਹਾਂ ਰੇ ਨਾਲ ਟਰੈਕਟਰ ਹੈ।
ਸਾਰਾ ਰੇਨ ਵਾਲਾ, ਠੀਕ ਹੈ। ਤੇ ਮਾਡਲ ਇਹ ਕਿੰਨਾ ਹੈ?
ਅੱਠ ਆ ਤਿੰਨ ਪਚਵੰਜਾ, ਤਿੰਨ ਪੰਦਰਾਂ ਦੇ ਦਾਂਗੇ, ਹੋਰ ਕਰ ਦਾਂਗੇ ਘੱਟ, ਤਿੰਨ ਪੰਜ ਦਾ ਦੇ ਦਾਂਗੇ ਬਸ।
ਅੱਠ ਤੇ ਰੇਟ ਤਿੰਨ ਪਚਵੰਜਾ ਤੇ ਦੇਣਾ ਕਿੰਨੇ ਦਾ? ਯਾਰ ਕੋਈ ਹਿਸਾਬ ਨਾ ਕਰ ਲੈਣਾ, ਓਏ ਯਾਰ ਮੇਰੀ ਗੱਲ ਸੁਣੋ, ਬਾਦਲ ਕੁਛ ਕਹੀ ਜਾਵੇ, ਪੂਰੇ ਤਿੰਨ ਲੱਖ ਦਾ ਮੂਹਰੇ ਲਾ ਕੇ ਲੈ ਜਿਓ।
ਬਾਕੀ ਟਰੈਕਟਰ ਚੰਗਾ, ਇੰਜਨ ਗੇਅਰ ਦਾ ਕੋਈ ਆਵਾਜ਼ ਨਹੀਂ ਗੇਅਰ ਦੇ ਵਿੱਚ ਨਹੀਂ ਨਹੀਂ ਆ ਛੱਤੀ ਤੀਹ ਦੇ ਵਿੱਚ ਨਾ ਗੇਅਰਾਂ ਗੂਰਾਂ ਦੀ ਆਵਾਜ਼ ਹੁੰਦੀ ਇਹਦੇ ਵਿੱਚ।
ਹਾਂਜੀ ਠੀਕ ਹੈ। ਹੁਣ ਤੂੰ ਆਏ ਆਖੇਗਾ ਵੀ ਸਿਕੰਦਰ ਫੇਰ ਪੁੱਛੂ, ਤਿੰਨ ਚੋਂ ਵੀ ਮਾੜਾ ਮੋਟਾ ਥੱਲੇ ਨੂੰ ਆਏਗਾ।
ਮੌਕੇ ਦੀ ਗੱਲ ਹੈ, ਹਾਂ ਪਸੰਦ ਕਰਨ ਦੀ ਗੱਲ ਹੈ ਨਾ।
ਮੌਕੇ ਦੀ ਗੱਲ ਹੈ, ਤਿੰਨ ਚੋਂ ਵੀ ਥੱਲੇ ਨੂੰ ਆਜੂ। ਪਸੰਦ ਗੱਲ ਕਰਨ ਦੀ ਗੱਲ ਹੈ, ਮੌਕੇ ਤੇ ਹੋਰ ਵੀ ਥੱਲੇ ਨੂੰ ਆਜੂ।
ਹਾਂ ਹਾਂ
ਇਹ ਚਾਰ ਸੌ ਉਨਤਾਲੀ ਆ ਗਿਆ ਬਾਈ ਪਾਵਰ ਟਰੈਕ, ਦੱਸੀ ਬਾਈ ਇਹਦੇ ਬਾਰੇ।
ਛੇ ਮਾਡਲ ਹੈ ਤੇ ਸੱਠ ਕੁ ਪੈਸੇ ਟਾਇਰ ਹੋਣਗੇ ਨਾ।
ਹਾਂਜੀ ਹਾਂ, ਸੱਠ ਰੁਪਏ ਦੇ ਟਾਇਰ ਮੈਨੂੰ ਮਗਰਲੇ ਮੂਹਰਲੇ ਨਵੇਂ, ਮੂਹਰਲੇ ਨਵੇਂ ਪਏ ਨੇ ਬਾਈ, ਉੱਤੀ ਪਿਆ ਜੇ ਅੱਖਰ ਜੇ।
ਹਾਂ, ਮਰਾੜ ਮੂਡ ਵਧੀਆ ਟਰੈਕਟਰ, ਸੋਹਣਾ ਟਰੈਕਟਰ ਹੈ,
ਇਹ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਵਧੀਆ ਹੈ।
ਇੰਜਨ ਗੇਅਰ ਦਾ ਓਕੇ ਹੈ।
ਮਰਾਟਾ ਮੋਟਾਂ ਦੇ ਪਿੱਛੇ ਕਿਹੜਾ ਦੇ ਕੇ ਦੇਖ ਤੂੰ, ਉਵੇਂ ਕਰੀ ਪਿਆ ਯਾਰ ਚੰਗਾ।
ਪੂਰਾ ਚੰਗਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਬਾਈ। ਕਹਿੰਦਾ ਹੌਲੀ ਕਿਉਂ ਬੋਲਦਾ ਫਿਰ, ਇਹਨੂੰ ਤਾਂ ਟਰੈਕਟਰ ਨੂੰ ਗੜ ਕੇ ਨਾ ਦਿਖਾ।
ਨਹੀਂ ਨਹੀਂ ਪਤਾ ਕੀ ਗੱਲ ਹੈ, ਇਹ ਵਿਚਾਰਾ ਖੜਾ ਹੀ ਤਲਵੰਡੀ ਆ, ਮੈਂ ਦੇਖਿਆ ਅੱਜ ਹੈ।
ਇਹ ਅੱਜ ਹੀ ਦੇਖਿਆ,
ਹਾਂ ਪਹਿਲਾਂ ਕਣਕ ਬੀਜਦੇ ਸੀ ਮਹੀਨਾ, ਤਾਂ ਹੀ ਤਾਂ ਮੈਂ ਦੇਖੀ ਨਾ ਮਾਡਲ ਕਿਹੜਾ ਹੈ।
ਇਹਦਾ ਖੜੇ ਹੀ ਨਹੀਂ, ਕਹਿੰਦਾ ਅੱਜ ਹੀ ਖੜਾ ਬਾਈ ਤਲਵੰਡੀ ਆ ਕੇ। ਤੇ ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਚੰਗਾ। ਤੇ ਮਾਡਲ ਇਹ ਆ ਗਿਆ ਸੇ, ਰੇਟ ਦੋ ਦਸ ਹੈ।
ਛੇ ਸਬਸਿਡੀ ਹੁਣ ਤੂੰ ਦੇ ਦੇ ਇਹਦੇ ਤੇ, ਮੈਂ ਨਹੀਂ ਤੈਨੂੰ ਕੁਛ ਕਹਿੰਦਾ।
ਤੂੰ ਦੱਸ, ਤੂੰ ਮੈਨੂੰ ਇੱਕ ਤਾਂ ਦੱਸ ਦੇ ਵੀ ਇੱਥੋਂ ਤੱਕ ਛੱਡੂ ਮੈਂ, ਪੈਂਹਠ ਦੀ ਤਾਂ ਧੱਕਾ ਕਰੀ ਜਾਂਦਾ, ਇਹ ਚ ਤਾਂ ਖੁੱਲਾ ਜਿਹਾ ਕਰ ਦੇ।
ਜੋ ਜਿੰਨੇ ਦਾ ਕਹਿੰਦੇ ਆ ਦੇ ਦਿਆਂਗੇ, ਬਸ ਗੱਲ ਮੁੱਕ ਦੇ ਦਿਆਂਗੇ ਪੈਂਹਠ ਹਜ਼ਾਰ ਦਾ, ਇੱਕ ਪੈਂਹਠ ਦਾ ਖੁੱਲਾ ਦੇਖ, ਦੋ ਦਸ ਹੈ ਰੇਟ ਤਾਂ।
ਦੋ ਦਸ ਹੈ, ਪਚਵੰਜਾ ਦਾ ਲੈ ਜਾਓ ਯਾਰ,
ਚਲੋ ਕੋਈ ਨਹੀਂ ਕੋਈ ਨਹੀਂ, ਇੱਕ ਜੋ ਪੂਰੇ ਕਰ ਲਾਂਗੇ, ਹੋਰ ਕੀ, ਇੰਨੀ ਗੱਲ ਹੈ। ਟਰੈਕਟਰ ਸਹੀ ਹੈ। ਹਾਂ ਇੱਕ ਲੱਖ ਪਚਵੰਜਾ ਹਜ਼ਾਰ ਦਾ ਕੋਈ ਮਰਜ਼ੀ ਲਿਜਾ ਸਕਦਾ।
ਇੱਕ ਪਚਵੰਜਾ ਦਾ ਲੈ ਜਾਓ ਮਿੱਤਰੋ। ਡੈਕ ਵੀ ਲੱਗਿਆ ਹੋਇਆ ਪੂਰਾ ਘੈਂਟ, ਸਾਰਾ ਘੈਂਟ ਹੈ ਪੂਰਾ ਟਰੈਕਟਰ।
ਲੱਗਿਆ ਸਾਰਾ ਕੁਝ ਹੈ ਟਰੈਕਟਰ ਦਾ, ਛਤਰੀ ਛੁਤਰੀ ਦੇਸੀ ਪੱਪਾ।
ਤੇ ਹੁਣ ਐਂ ਦੱਸ ਮੈਨੂੰ ਆਉਣਾ ਕਿੱਥੇ ਹੈ ਬਾਈਆਂ ਨੇ?
ਹਾਂ ਇਹ ਸ਼ੇਖਪੁਰਾ ਪਿੰਡ ਆ ਮੇਰਾ।
ਠੀਕ ਹੈ ਜੀ,
ਟਰੈਕਟਰ ਤਲਵੰਡੀ ਵੀ ਖੜੇ ਹੁੰਦੇ ਆ ਤੇ ਸ਼ੇਖਪੁਰੇ ਵੀ ਹੁੰਦੇ ਆ।
ਠੀਕ ਠੀਕ ਹੈ ਜੀ।
ਹਾਂ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਇੱਕ ਬਹੱਤਰ ਪੈਂਤੀ ਦੋ ਸੌ ਚੌਂਤੀ, ਚੁਰਾਨਵੇਂ ਇੱਕ ਬਹੱਤਰ ਪੈਂਤੀ ਦੋ ਸੌ ਚੌਂਤੀ ਮੋਬਾਈਲ ਨੰਬਰ ਹੈ ਇਹਦੇ ਤੇ।
ਤੇ ਮੋਬਾਈਲ ਨੰਬਰ ਕਿੰਨਾ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਬਾਦਲ ਜਾਣਕਾਰੀ ਦੇਣ ਲਈ।
ਹਾਂ ਸਤਿ ਸ਼੍ਰੀ ਅਕਾਲ ਬਾਈ। ਹਾਂ ਸਤਿ ਸ਼੍ਰੀ ਅਕਾਲ ਬਾਈ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।